ਉਹ ਤੁਹਾਨੂੰ ਭਾਣ ਨੂੰ, ਉਹ ਕਿੱਡੀ ਬਿਲਡਿੰਗ ਆ, ਅੱਡ ਅੱਡੀਆਂ ਤਾਂ ਬੱਲੀਆਂ ਵੀ ਨਹੀਂ ਹੁੰਦੀਆਂ, ਇਹ ਕਿਵੇਂ ਬਣਾਤੀ? ਉਹ ਚਾਹ, ਨਾਲੇ ਚਾਹ ਪੀਨੇ ਹਾਂ, ਨਾਲੇ ਉਹਨਾਂ ਤੋਂ ਐਡਰੈਸ ਪੁੱਛ ਲੈਨੇ ਆ। ਉਹ ਬਾਈ, ਇੱਕ ਚਾਹ ਦਿਓ।
ਲਓ ਜੀ ਬਾਈ ਜੀ ਚਾਹ।
ਉਹ ਗੱਲ ਸੁਣ ਬਾਈ, ਤੁਹਾਡੇ ਸ਼ਹਿਰਾਂ ਦਾ ਤਾਂ ਮੈਨੂੰ ਸਮਝ ਨਹੀਂ ਆਉਂਦਾ।
ਕੀ ਹੋ ਗਿਆ ਬਾਈ?
ਕੀ ਮਾਹੌਲ ਖਰਾਬ ਕਰ ਰੱਖਿਆ। ਉਹ ਦੇਖ, ਮੁੰਡਾ ਕੁੜੀ ਕਿਵੇਂ ਹੱਥ 'ਚ ਹੱਥ ਪਾਈ ਬੈਠੇ।
ਚਾਹ ਤਾਂ ਇੱਕ ਬਹਾਨਾ, ਚਾਹ ਤਾਂ ਅਸਲ 'ਚ ਤੇਰੇ ਨਾਲ ਗੱਲਾਂ ਕਰਨ ਦਾ।
ਅੱਛਾ ਜੀ, ਕਰੋ ਫਿਰ ਗੱਲ।
ਮੇਰਾ ਭਤੀਜਾ ਵੀ ਇੱਥੇ ਰਹਿੰਦਾ, ਮਜਾਲ ਆ ਜੇ ਉਹ ਸਾਡੇ ਪਿੰਡ ਦੀ ਕਿਸੇ ਦੀ ਅੱਖ 'ਚ ਰੜਕਦਾ ਹੋਵੇ।
ਚਾਹ ਪੀਓ।
ਤੁਸੀਂ ਮੈਨੂੰ ਸ਼ਾਪਿੰਗ ਤਾਂ ਕਰਾਈ ਨਹੀਂ ਹੈਗੀ।
ਕੋਈ ਗੱਲ ਨਹੀਂ, ਕਰਵਾ ਦਿੰਦਾ ਮੈਂ।
ਬਾਹਲਾ ਬੀਬਾ ਮੁੰਡਾ ਹੈ। ਉਹ ਨਹੀਂ ਇਹੋ ਜਿਹਾ ਹੈਗਾ, ਉਹਦੀ ਪਿੱਠ ਸੁਣਦੀ ਆ। ਹੂੰ।
ਸੰਸਕਾਰ ਦੀ ਗੱਲ ਹੈ ਬਾਈ, ਚੰਗੇ ਪਰਿਵਾਰ ਨੇ ਚੰਗੇ ਸੰਸਕਾਰ ਦਿੱਤੇ ਆ, ਉਹ ਵਧੀਆ ਹੀ ਹੋਣਾ।
ਚਲੋ ਚਲੋ।
ਉਹ ਭਤੀਜੇ ਤੂੰ?
ਚਾਚੇ ਤੂੰ?
ਪੈਰੀ ਪੈਣੀ ਚਾਚਾ ਜੀ।
ਭਤੀਜੇ, ਤੂੰ ਤਾਂ ਮੇਰਾ ਮਾਣ ਹੀ ਤੋੜਤਾ।
ਮਾਮਲਾ ਗੜਬੜ ਹੈ, ਮਾਮਲਾ ਗੜਬੜ ਹੈ।